ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਦੇਸ਼ ਦੀ ਸਿਆਸਤ ਦੇ ਵਿੱਚ ਕੁਝ ਵੱਡਾ ਹੋਣ ਵਾਲਾ ਹੈ। ਕੋਈ ਐਸੀ ਗੱਲ ਜਿਹੜੀ ਤੁਹਾਨੂੰ ਅਚਾਨਕ ਪਤਾ ਲੱਗੂ। ਵੈਸੇ ਤਾਂ ਕੱਲ੍ਹ ਹੋ ਵੀ ਗਈ ਗੱਲ, ਅਚਾਨਕ ਹੀ ਪਤਾ ਲੱਗੀ ਦਾ ਕਿ ਸਵੇਰੇ ਆਉਂਦੇ ਨੇ ਰਾਜ ਸਭਾ ਦੇ ਚੇਅਰਮੈਨ ਜਗਦੀਪ ਧਨਖੜ ਸਾਹਿਬ, ਉਪ ਰਾਸ਼ਟਰਪਤੀ ਚੌਦ੍ਹਵੇਂ, ਆ ਕੇ ਆਪਦੀ ਕਾਰਵਾਈ ਸ਼ੁਰੂ ਕਰਦੇ ਨੇ। ਸਾਢੇ ਬਾਰਾਂ ਵਜੇ ਇੱਕ ਮੀਟਿੰਗ ਕਰਦੇ ਨੇ ਤੇ ਮੀਟਿੰਗ ਦੇ ਵਿੱਚ ਜੇ ਪੀ ਨੱਡਾ ਹਾਜ਼ਰ ਹੁੰਦੇ ਨੇ, ਬੀਐਸਸੀ ਦੀ ਮੀਟਿੰਗ ਹੈ, ਤੇ ਨਾਲ ਉਹਨਾਂ ਦੇ ਕਾਨੂੰਨ ਮੰਤਰੀ, ਸੰਸਦੀ ਮਾਮਲਿਆਂ ਦੇ ਮੰਤਰੀ ਕਿਰਨ ਰਿਜਿਜੂ ਹੁੰਦੇ ਨੇ। ਤੇ ਮੀਟਿੰਗ 'ਚ ਕਾਰਵਾਈ ਨੂੰ ਇਹ ਕਹਿ ਕੇ ਟਾਲ ਦਿੱਤਾ ਜਾਂਦਾ ਹੈ ਕਿ ਦੁਬਾਰਾ ਸਾਢੇ ਚਾਰ ਵਜੇ ਇਕੱਠੇ ਹੋਵਾਂਗੇ। ਹੁਣ ਜਿਹੜਾ ਇੱਕ ਵਜੇ ਤੇ ਸਾਢੇ ਚਾਰ ਵਜੇ ਦਾ ਟਾਈਮ ਹੈ, ਇਹਦੇ 'ਚ ਕੁਛ ਵਾਪਰਿਆ ਲੱਗਦਾ, ਕਿਉਂਕਿ ਜਦੋਂ ਸਾਢੇ ਚਾਰ ਵਜੇ ਇਕੱਠੇ ਹੁੰਦੇ ਨੇ ਉਸ ਵੇਲੇ ਜੇ ਪੀ ਨੱਡਾ ਤੇ ਕਿਰਨ ਰਿਜਿਜੂ ਨਹੀਂ ਆਉਂਦੇ। ਇਹ ਉਡੀਕ ਰਹੇ ਨੇ ਬੈਠੇ, ਨਹੀਂ ਆਉਂਦੇ ਤੇ ਆਏ ਵੀ ਨਹੀਂ। ਉਹ ਉਹ ਆਏ ਨਹੀਂ, ਇਹ ਚਲੇ ਗਏ। ਇਹਦੇ ਵਿੱਚ ਕੁਛ ਹੋਇਆ ਤੇ ਤੁਹਾਨੂੰ ਇਹ ਦੱਸਦਾ ਮੈਂ, ਜਗਦੀਪ ਧਨਖੜ ਦਾ ਅਸਤੀਫਾ ਰਾਸ਼ਟਰਪਤੀ ਨੇ ਪ੍ਰਵਾਨ ਕਰ ਲਿਆ ਤੇ ਅੱਜ ਉਹ ਆਏ ਨਹੀਂ ਸਦਨ ਦੇ ਵਿੱਚ। ਹੋਰ ਤਾਂ ਹੋਰ ਧਨਖੜ ਸਾਹਿਬ ਜਿਹੜੇ ਨੇ ਉਹ ਫੇਅਰਵੈਲ ਪਾਰਟੀ ਲੈਣ ਵੀ ਨਹੀਂ ਆਏ। ਤੋ ਇਹਦਾ ਮਤਲਬ ਕਿ ਉਹਨਾਂ ਨੇ ਨਹੀਂ ਆਉਣਾ, ਕੁਛ ਵੱਡਾ ਵਾਪਰ ਗਿਆ ਜਗਦੀਪ ਧਨਖੜ ਨਾਲ। ਕੀ ਵਾਪਰਿਆ, ਕਿਉਂ ਅਸਤੀਫਾ ਦਿੱਤਾ, ਇਹਦੇ ਬਾਰੇ ਥੋੜ੍ਹਾ ਜਿਹਾ ਐਨਾਲਿਸਿਸ ਕਰਾਂਗੇ। ਜਿਵੇਂ ਮੈਂ ਬਹੁਤ ਵਾਰ ਕਿਹਾ, ਪਤਾ ਤਾਂ ਨਹੀਂ ਹੁੰਦਾ ਪਰ ਐਨਾਲਿਸਿਸ ਤਾਂ ਹੋ ਸਕਦਾ, ਕਿਆਸਰਾਈ ਤਾਂ ਹੋ ਸਕਦੀ ਹੈ, ਉਹ ਤੇ ਗੱਲ ਕਰਦੇ ਹਾਂ ਇਸ ਵੀਡੀਓ 'ਚ ਆਪਾਂ। ਲੇਕਿਨ ਫਿਰ ਇੱਕ ਵਾਰ ਉਹੀ ਅਪੀਲ ਜਿਹੜੀ ਮੈਂ ਹਰ ਇੱਕ ਵੀਡੀਓ 'ਚ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਓ। ਹੁਣ ਫਿਰ ਗੱਲ ਉੱਥੋਂ ਹੀ ਸ਼ੁਰੂ ਕਰੀਏ। ਜਗਦੀਪ ਧਨਖੜ ਨੇ ਅਸਤੀਫਾ ਕੱਲ੍ਹ ਦੇਤਾ, ਕਹਿੰਦੇ ਜੀ ਮੇਰੀ ਸਿਹਤ ਠੀਕ ਨਹੀਂ। ਦੇਖੋ ਗੱਲ ਇਹ ਹੈ, ਜੇ ਕਿਤੇ ਜੂਨ ਦੇ ਵਿੱਚ ਜਦੋਂ ਉੱਤਰਾਖੰਡ ਉਹ ਗਏ ਸੀ ਇੱਕ ਯੂਨੀਵਰਸਿਟੀ ਦੇ ਪ੍ਰੋਗਰਾਮ 'ਚ, ਕਨਵੋਕੇਸ਼ਨ 'ਚ, ਜੇ ਕਿਤੇ ਉਦੋਂ ਅਸਤੀਫਾ ਦਿੱਤਾ ਹੁੰਦਾ, ਕਿਉਂਕਿ ਉਦੋਂ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਫਿਰ ਉਹਨਾਂ ਨੂੰ ਨੈਨੀਤਾਲ ਲੈ ਕੇ ਗਏ ਸੀ, ਚੈੱਕਅਪ ਕਰਾਇਆ, ਸਾਰਾ ਕੁਝ ਹੋਇਆ, ਲੇਕਿਨ ਉਦੋਂ ਬਾਅਦ ਤਾਂ ਠੀਕ ਹੋ ਗਏ। ਉਦੋਂ ਬਾਅਦ ਤਾਂ ਫਿਰ ਤਾਂ ਹੀ ਤਾਂ ਕੱਲ੍ਹ ਉਹਨਾਂ ਨੇ ਸਾਰਾ ਕੁਝ ਚਲਾਇਆ ਤੇ ਕਹਿੰਦੇ ਜੀ ਮੇਰੀ ਸਿਹਤ ਖਰਾਬ ਹੋ ਗਈ। ਵੈਸੇ ਤਾਂ ਬੰਦੇ ਦਾ ਕੋਈ ਪਤਾ ਨਹੀਂ ਲੱਗਦਾ।
ਜਿਹੜੀ ਤੁਹਾਡੀ ਸਰੀਰਕ ਸਿਹਤ ਹੈ ਕਦੇ ਵੀ ਖਰਾਬ ਹੋ ਸਕਦੀ ਹੈ, ਸਿਆਸੀ ਸਿਹਤ ਵੀ ਕਦੇ ਵੀ ਖਰਾਬ ਹੋ ਸਕਦੀ ਹੈ। ਤੇ ਇਉਂ ਲੱਗਦਾ, ਘੱਟੋ ਘੱਟ ਮੈਨੂੰ ਤਾਂ ਇਉਂ ਲੱਗਦਾ ਕਿ ਇੱਥੇ ਸਰੀਰਕ ਸਿਹਤ ਨਹੀਂ, ਸਿਆਸੀ ਸਿਹਤ ਖਰਾਬ ਹੋ ਗਈ ਜਗਦੀਪ ਧਨਖੜ ਦੀ। ਔਰ ਧਨਖੜ ਸਾਹਿਬ ਅਸਤੀਫਾ ਦੇ ਗਏ ਤੇ ਅਸਤੀਫਾ ਪ੍ਰਵਾਨ ਵੀ ਹੋ ਗਿਆ। ਇਹ ਗੱਲ ਤਾਂ ਬਿਲਕੁਲ ਸਪਸ਼ਟ ਹੈ ਕਿ ਇਹਦੇ ਪਿੱਛੇ ਕੋਈ ਖਾਸ ਰੀਜ਼ਨ ਹੈ। ਬਾਕੀ ਤੇ ਦੇਖੋ, ਜੋ ਕਹਿ ਰਹੇ ਨੇ ਆਪੋਜੀਸ਼ਨ ਵਾਲੇ, ਮੈਂ ਉਹ ਤਾਂ ਦੁਹਰਾਉਣਾ ਨਹੀਂ। ਉਹਨਾਂ ਨੇ ਤਾਂ ਕਹਿਣਾ, ਗੱਲ ਤਾਂ ਉਹਦਾ ਨਿਚੋੜ ਕੱਢੀਏ ਉਹ ਤਾਂ ਇਹੀ ਹੈ ਕਿ ਜੀ ਸਿਹਤ ਉਹਨਾਂ ਦੀ ਜਿਹੜੀ ਹੈ ਉਹ ਉਹਦਾ ਉਹ ਕਾਰਨ ਨਹੀਂ ਹੋ ਸਕਦਾ, ਕਾਰਨ ਕੋਈ ਹੋਰ ਹੈ। ਔਰ ਅੱਜ ਜਦੋਂ ਉਹਨਾਂ ਦਾ ਉਹਨਾਂ ਨੇ ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਗਿਆ ਧਨਖੜ ਸਾਹਿਬ ਦਾ, ਮੋਦੀ ਸਾਹਿਬ ਨੇ ਉਹਨਾਂ ਦੀ ਸਿਹਤ ਦੀ ਕਾਮਨਾ ਕੀਤੀ ਹੈ। ਤੇ ਹੁਣ ਜਿਹੜੀ ਪਹਿਲੀ ਕਿਆਸ ਅਰਾਈ ਲੱਗ ਰਹੀ ਹੈ ਲੋਕਾਂ 'ਚ, ਸਿਆਸੀ ਹਲਕਿਆਂ 'ਚ ਜੋ ਗੱਲ ਚੱਲ ਰਹੀ ਹੈ, ਮੈਂ ਉਹਦਾ ਜ਼ਿਕਰ ਕਰ ਰਿਹਾ ਤੁਹਾਡੇ ਨਾਲ, ਉਹ ਤਾਂ ਇਹੀ ਚੱਲ ਰਹੀ ਹੈ ਕਿ ਜੀ ਮੋਦੀ ਸਾਹਿਬ ਦੀ ਗੇਮ ਹੈ। ਜਿਵੇਂ ਮੋਹਨ ਭਗਵਤ ਨੇ ਕਿਹਾ ਸੀ ਕਿ ਜੀ ਜਿਹੜਾ ਪਝੱਤਰ ਸਾਲ ਦਾ ਹੋ ਗਿਆ, ਕਿਉਂਕਿ ਆਪ ਹੀ ਤਾਂ ਬਣਾਇਆ ਸੀ ਇਹਨਾਂ ਨੇ ਇਹ ਨਿਯਮ, ਕਿਉਂ ਉਸ ਵੇਲੇ ਜਦੋਂ ਅਮਿਤ ਸ਼ਾਹ ਤੇ ਮੋਦੀ ਸਾਹਿਬ ਪਾਵਰ 'ਚ ਆਉਂਦੇ ਨੇ ਗੁਜਰਾਤੀ ਦੋਨੇ, ਉਸ ਵੇਲੇ ਕਈ ਬੰਦਿਆਂ ਨੂੰ ਲਾਉਣਾ ਸੀ ਖੂੰਜੇ, ਉਹਨਾਂ 'ਚ ਐਲ ਕੇ ਅਡਵਾਨੀ ਆਪਣੇ ਗੁਰੂ ਨੂੰ, ਨਾਲੇ ਸਿਆਸਤ 'ਚ ਕਿਹੜਾ ਗੁਰੂ ਹੁੰਦਾ, ਚਲੋ ਜੇ ਲਾਉਣਾ ਵੀ ਹੈ ਤਾਂ ਸਿਆਸਤ ਉਹਦੀ ਸਿੱਕੀ ਸਮਝੋ। ਐਲ ਕੇ ਅਡਵਾਨੀ ਨੂੰ ਮਾਰਗਦਰਸ਼ਕ ਮੰਡਲ 'ਚ ਲੈ ਕੇ ਜਾਣਾ ਸੀ, ਮੁਰਲੀ ਮਨੋਹਰ ਜੋਸ਼ੀ ਨੂੰ ਲੈ ਕੇ ਜਾਣਾ ਸੀ, ਜਸਵੰਤ ਸਿੰਘ ਨੂੰ ਲੈ ਕੇ ਜਾਣਾ ਸੀ। ਇਸ ਕਰਕੇ ਉਦੋਂ ਇਹ ਕਹਿ ਦਿੱਤਾ ਗਿਆ ਕਿ ਪਝੱਤਰ ਸਾਲ ਦੀ ਉਮਰ ਤੱਕ ਇਹ ਜਿਹੜਾ ਹੋਏਗਾ ਇਹ ਕਾਰਜਕਾਲ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਦਾ। ਇਹ ਗੱਲ ਨੂੰ ਮੋਹਨ ਭਗਵਤ ਨੇ ਵੀ ਕਿਹਾ ਕਿ ਮੈਂ ਜਿਹੜਾ ਹੈ ਸਤੰਬਰ ਦੇ ਵਿੱਚ ਹੋ ਰਿਹਾ ਪਝੱਤਰ ਦਾ, ਮੈਂ ਛੱਡੂੰਗਾ। ਤੇ ਪਝੱਤਰ ਦੇ ਉਹਨਾਂ ਤੋਂ ਸੱਤ ਦਿਨ ਬਾਅਦ ਮੋਦੀ ਸਾਹਿਬ ਹੋ ਰਹੇ ਨੇ ਸਤੰਬਰ 'ਚ, ਸ਼ਾਇਦ ਸਤਾਰਾਂ ਸਤੰਬਰ ਨੂੰ, ਉਹ ਗਿਆਰਾਂ ਸਤੰਬਰ ਦੇ, ਤੇ ਸਤਾਰਾਂ ਸਤੰਬਰ ਨੂੰ ਜੇ ਮੋਦੀ ਸਾਹਿਬ ਜਾਂਦੇ ਨੇ ਤੇ ਫਿਰ ਕੀ ਕਰਨ ਉਦੋਂ ਬਾਅਦ? ਉਹ ਤਾਂ ਬੜੇ ਐਕਟਿਵ ਪਏ ਨੇ। ਧਨਖੜ ਸਾਹਿਬ ਵਾਂਗੂ ਨਾ ਤਾਂ ਉਹਨਾਂ ਦੀ ਸਿਹਤ ਸੁੱਖ ਨਾਲ ਜ਼ਿਆਦਾ ਭਾਰੀ ਹੈ, weight ਵੱਧ ਹੈ, ਉਹ ਤਾਂ ਯੋਗਾ ਕਰਦੇ ਨੇ, ਸਭ ਕੁਛ ਕਰਦੇ ਨੇ, ਅੰਬ ਚੂਪ ਕੇ ਖਾਂਦੇ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਕਿਸੇ ਕਿਸਮ ਦੀ। ਤੇ ਉਹ ਹੋ ਸਕਦਾ ਕਿ ਉਹ ਉਹ ਤਾਂ ਕੰਮ ਕਰਨ, ਦੇਸ਼ ਦੀ ਸੇਵਾ ਕਰਨੀ ਹੈ ਉਹਨਾਂ ਨੇ, ਤੇ ਘਰ ਤਾਂ ਉਹਨਾਂ ਨੇ ਬਣਾਇਆ ਨਹੀਂ, ਮਤਲਬ ਇਸ ਕਰਕੇ ਕੋਈ ਬੱਚਾ ਨਹੀਂ ਜਿਹਦੇ ਲਈ ਹੋਰ ਕੁਛ ਕਰਨਾ। ਆਪਦਾ ਹਰ ਪਰਿਵਾਰ ਹੈ, ਅਡਾਨੀ ਅੰਬਾਨੀ ਸਭ ਪਰਿਵਾਰ ਹੀ ਹੈ, ਸਾਰਾ ਦੇਸ਼ ਹੀ ਪਰਿਵਾਰ ਹੈ ਜੀ। ਤੇ ਉਹ ਕੀ ਕਰਨਗੇ ਫਿਰ? ਲੋਕ ਇਹ ਕਹਿੰਦੇ ਨੇ, ਕੈਲਕੂਲੇਟ ਕਰਦੇ ਨੇ ਕਿ ਉਹ ਜਿਹੜਾ ਹੈ ਧਨਖੜ ਸਾਹਿਬ ਦੀ ਜਗ੍ਹਾ ਤੇ ਆ ਸਕਦੇ, ਬਣ ਸਕਦੇ ਨੇ ਉਪ ਰਾਸ਼ਟਰਪਤੀ।
ਹੁਣ ਜੇ ਉਪ ਰਾਸ਼ਟਰਪਤੀ ਬਣਦੇ ਨੇ, ਲੋਕ ਤਾਂ ਇਹ ਵੀ ਮੈਂ ਕਹਿੰਦੇ ਸੁਣਿਆ ਆ, ਸੋਸ਼ਲ ਮੀਡੀਆ 'ਚ ਚੱਲ ਰਿਹਾ ਕਿ ਜਿਵੇਂ ਧਨਖੜ ਸਾਹਿਬ ਦੀ ਸਿਹਤ ਖਰਾਬ ਹੋ ਗਈ, ਕੁਝ ਸਮੇਂ ਬਾਅਦ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੀ ਸਿਹਤ ਵੀ ਖਰਾਬ ਹੋ ਸਕਦੀ ਹੈ ਤੇ ਉੱਧਰ ਨੂੰ ਵੀ ਜਾ ਸਕਦੇ। ਮਤਲਬ ਇਹ ਵੀ ਕਿਆਸ ਅਰਾਈ ਚੱਲ ਰਹੀ ਹੈ ਕਿ ਇਸ ਤਰ੍ਹਾਂ ਚੱਲ ਰਿਹਾ ਕੰਮ ਕਿ ਉੱਧਰ ਨੂੰ ਹੋ ਜਾਈਏ। ਤੇ ਦੂਜੇ ਪਾਸੇ ਇਹ ਵੀ ਹੈ ਕਿ ਹੁਣ ਬਦਲਣਾ ਨੱਡਾ ਸਾਹਿਬ ਨੂੰ ਪ੍ਰਧਾਨ ਬਣਾਉਣਾ ਹੈ, ਕਈਆਂ ਨੂੰ ਐਡਜਸਟ ਵੀ ਕਰਨਾ ਹੈ, ਰਾਜਨਾਥ ਸਿੰਘ ਦਾ ਵੀ ਦਾਅ ਲੱਗ ਸਕਦਾ, ਉਹ ਵੀ ਇੱਧਰ ਆ ਸਕਦੇ ਨੇ, ਮਨੋਜ ਸਿਨਹਾ ਦਾ ਵੀ ਜ਼ਿਕਰ ਚੱਲ ਪਿਆ, ਯਾਨੀ ਜਿੰਨੇ ਮੂੰਹ ਉਨੀਆਂ ਗੱਲਾਂ। ਲੇਕਿਨ ਇਹ ਗੱਲ ਤਾਂ ਪੱਕੀ ਹੈ ਕਿ ਜਿਹੜੇ ਇਹ ਧਨਖੜ ਸਾਹਿਬ ਨੇ, ਉਹ ਜਿਸ ਤਰੀਕੇ ਨਾਲ ਉਹ ਪਾਰੀ ਖੇਡਦੇ ਸੀ ਨਾ, ਨਿਰਪੱਖਤਾ ਤਾਂ ਨੇੜੇ ਤੇੜੇ ਵੀ ਨਹੀਂ ਸੀ ਉਹਨਾਂ ਦੇ। ਚਾਹੇ ਤਾਂ ਉਹ ਗਵਰਨਰ ਰਹੇ ਬੰਗਾਲ ਦੇ। ਦੇਖੋ ਬੰਗਾਲ ਦੇ ਵੈਸੇ ਤਾਂ ਦੇਖੋ ਝੁੰਝੁਣੇ 'ਚ ਪੈਦਾ ਹੋ ਕੇ ਉਹਨੇ ਤਰੱਕੀ ਕੀਤੀ, ਵਕੀਲ ਬਣੇ, ਜੈਪੁਰ ਪ੍ਰੈਕਟਿਸ, ਸੁਪਰੀਮ ਕੋਰਟ 'ਚ ਪ੍ਰੈਕਟਿਸ, ਉਹ ਸਾਰਾ ਕੁਛ ਕੀਤਾ। ਦੇਵੀ ਲਾਲ ਦੇ ਚੇਲਾ ਬਣ ਗਿਆ ਤੇ ਦੇਵੀ ਲਾਲ ਸਿਆਸਤ ਚਲਾਇਆ ਤੇ ਉਹਨਾਂ ਨੇ ਆਪਦਾ ਜਿਹੜਾ ਹੈ ਮੰਤਰੀ ਵੀ ਰਹੇ ਬੀ ਪੀ ਸਿੰਘ ਚੰਦਰ ਸ਼ੇਖਰ ਦੀ ਸਰਕਾਰ ਦੇ ਵਿੱਚ, ਲੋਕ ਸਭਾ 'ਚ ਵੀ ਰਹੇ, ਠੀਕ ਹੈ। ਲੇਕਿਨ ਜਦੋਂ ਇਹ ਆ ਗਏ, ਜਿਵੇਂ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਆਪਦੀ ਪਾਰੀ ਖੇਡੀ, ਚਾਹੇ ਗਵਰਨਰ ਦੀ, ਈਵਨ ਚਾਹੇ ਇਹਦੀ, ਤੇ ਉਦੋਂ ਫਿਰ ਲੋਕ ਇਹ ਕਹਿੰਦੇ ਸੀ ਕਿ ਅਸੀਂ ਤਾਂ ਬੜੇ ਖੁਸ਼ ਹਾਂ ਕਿ ਸਾਡਾ ਜਾਟ ਇੱਕ ਐਡੇ ਵੱਡੇ ਅਹੁਦੇ 'ਤੇ ਪਹੁੰਚਿਆ। ਜਾਟਾਂ ਨੂੰ ਇਹ ਗੱਲ ਦੀ ਖੁਸ਼ੀ ਸੀ। ਔਰ ਇਹਨਾਂ ਨੇ ਵੀ ਕਿਹਾ, ਜਦੋਂ ਇਹਨਾਂ ਦੀ ਮਿਮਿਕਰੀ ਕੀਤੀ ਗਈ ਨਾ, ਜਦੋਂ ਚੌਂਤੀ ਸਾਂਸਦਾਂ ਨੂੰ ਮੁਅੱਤਲ ਕੀਤਾ ਸੀ, ਤੇ ਤੁਹਾਡੇ ਸਭ ਦੇ ਯਾਦ ਹੋਊ, ਇਹਨਾਂ ਦੀ ਮਿਮਿਕਰੀ ਕੀਤੀ ਸੀ ਇੱਕ ਸਾਂਸਦ ਨੇ, ਉਦੋਂ ਇਹਨਾਂ ਨੇ ਕਿਹਾ ਸੀ ਜਾਟਾਂ ਦੀ ਬੇਇੱਜ਼ਤੀ ਕਰਤੀ ਜੀ ਇਹਨੇ। ਜਾਣੀ ਉਦੋਂ ਆਪ ਹੀ ਐਡੇ ਵੱਡਾ ਬੰਦਾ ਹੋ ਕੇ ਜਾਟਾਂ ਦਾ ਸਹਾਰਾ ਲੈ ਰਹੇ ਸੀ। ਫਿਰ ਜਾਟ ਬੋਲ ਪਏ ਕਿ ਹੁਣ ਤਾਂ ਤੂੰ ਜਾਟਾਂ ਦੀ ਗੱਲ ਕਰਦਾ, ਜਦੋਂ ਜਾਟਾਂ ਦੀਆਂ ਕੁੜੀਆਂ ਜੰਤਰ ਮੰਤਰ ਤੇ ਰੋ ਰਹੀਆਂ ਸੀ, ਉਹ ਪਹਿਲਵਾਨਾਂ ਨੂੰ ਕੁੱਟਿਆ ਜਾ ਰਿਹਾ ਸੀ, ਉਦੋਂ ਜਾਟ ਕਿੱਥੇ ਸੀ? ਜਦੋਂ ਕਿਸਾਨ ਬੈਠੇ ਸੀ ਮੋਰਚਾ ਲਾ ਕੇ ਦਿੱਲੀ 'ਚ, ਉਦੋਂ ਜਾਟ ਕਿੱਥੇ ਸੀ? ਤੇ ਉਹ ਵੀ ਤਾਂ ਜਾਟ ਸੀ, ਜਿਹੜੇ ਸੱਤ ਸੌ ਮਰੇ ਨੇ ਉਹਨਾਂ 'ਚ ਜ਼ਿਆਦਾ ਜਾਟ ਹੀ ਸੀ, ਜੱਟ ਜਾਂ ਜਾਟ। ਤੋਂ ਲੋਕਾਂ ਨੇ ਫਿਰ ਇਹਨਾਂ ਨੂੰ ਉਸ ਐਂਗਲ ਤੋਂ ਨਕਾਰਿਆ। ਲੋਕਾਂ ਨੇ ਤਾਂ ਕੰਪੈਰੀਜ਼ਨ ਕੀਤਾ ਦੂਜੇ ਜਾਟ ਨਾਲ, ਸੱਤਿਆਪਾਲ ਮਲਿਕ ਨਾਲ, ਕਹਿੰਦੇ ਉਹ ਵੀ ਜਾਟ ਸੀ। ਹਰ ਇੱਕ ਥਾਂ ਤੇ ਬੋਲਿਆ ਉਹ, ਉਹਨੇ ਮੋਦੀ ਦੀ ਪਰਵਾਹ ਨਹੀਂ ਕੀਤੀ। ਮਤਲਬ ਤੂੰ ਇੱਕ ਸਟੇਟ ਦਾ ਗਵਰਨਰ, ਉਹ ਤਿੰਨ ਸਟੇਟ ਦਾ ਗਵਰਨਰ, ਔਰ ਗਵਰਨਰ ਵੀ ਜੰਮੂ ਕਸ਼ਮੀਰ ਵਰਗਾ, ਉਹ ਉਦੋਂ ਜਦੋਂ ਤਿੰਨ ਸੌ ਸੱਤਰ ਹਟਾਈ ਤੇ ਸਾਰਾ ਕੰਮ ਉਹਨੇ ਠੀਕ ਚਲਾਇਆ ਸੀ। ਤੋ ਇਹ ਇਹ ਜਾਟ ਵਾਲਾ ਦਾ ਤਾਂ ਪਤਾ ਚੱਲਿਆ ਨਹੀਂ। ਫਿਰ ਇਹਨਾਂ ਨੇ ਲਗਾਤਾਰ ਈਵਨ ਰਾਜ ਸਭਾ ਦੇ ਵਿੱਚ ਵੀ ਇਹ ਕਿਹਾ ਜਾਂਦਾ ਸੀ ਕਿ ਇਹ ਨਹੀਂ ਜਿਹੜਾ ਹੈ ਬਿਲਕੁਲ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਵਜੋਂ ਹੀ ਚੱਲ ਰਹੇ ਨੇ। ਚੇਅਰਮੈਨ ਜਿਹੜਾ ਇੱਕ ਨਿਰਪੱਖ ਹੋਣਾ ਚਾਹੀਦਾ, ਉਸ ਤਰ੍ਹਾਂ ਦੀ ਇਹਨਾਂ ਦੀ ਨਹੀਂ ਹੈ ਪਰਫਾਰਮੈਂਸ। ਇਹ ਇਹਦੇ ਬਾਰੇ ਧਨਖੜ ਬਾਰੇ ਕਿਹਾ ਜਾਂਦਾ ਸੀ ਔਰ ਠੀਕ ਹੈ, ਧਨਖੜ ਧਨਖੜ ਅੱਖੜ ਤਾਂ ਮੰਨਿਆ ਜਾਂਦਾ, ਅੱਖੜ ਤਾਂ ਸੀ, ਬਹੁਤ ਵਾਰ ਆਪਾਂ ਦੇਖਿਆ ਹਰ ਇੱਕ ਗੱਲ ਤੇ, ਪਰ ਹੁਣ ਇਹ ਸਾਰਾ ਅੱਖੜਪਣਾ ਕੰਮ ਨਹੀਂ ਆਇਆ। ਕਿੱਥੇ ਗਲਤੀ ਕਰਤੀ? ਕੀ ਕੋਈ ਭਰਤੀਆਂ ਦੇ ਵਿੱਚ ਗਲਤੀ ਹੋਈ? ਕੀ ਆਪਣੇ ਬੰਦਿਆਂ ਨੂੰ ਭਰਤੀ ਕਰ ਰਹੇ ਸੀ? ਇਹ ਵੀ ਗੱਲ ਆਈ ਹੈ ਕਿ ਰਾਜ ਸਭਾ ਦੇ ਵਿੱਚ ਇੱਧਰ ਉੱਧਰ ਕਿਤੇ ਚੱਲ ਰਿਹਾ ਸੀ, ਕੋਈ ਐਸੀ ਗੱਲ ਫੜੀ ਗਈ। ਨਹੀਂ ਨਹੀਂ, ਮੈਂ ਤੁਹਾਨੂੰ ਸ਼ੁਰੂ 'ਚ ਹੀ ਕਿਹਾ, ਬਹੁਤ ਸਾਰੀਆਂ ਗੱਲਾਂ ਅੱਗੇ ਆਉਣਗੀਆਂ ਜਾਂ ਆ ਰਹੀਆਂ ਨੇ, ਲੇਕਿਨ ਜਿਸ ਤਰੀਕੇ ਨਾਲ ਅਚਾਨਕ ਇਹ ਕਾਰਵਾਈ ਕੀਤੀ ਗਈ, ਕਰਵਾਈ ਗਈ, ਸਿਹਤ ਖਰਾਬ ਹੋਈ ਜਾਂ ਕਰਵਾਈ ਗਈ, ਇਹ ਦੇਖੋ ਸਿਆਸਤ ਦੇ ਵਿੱਚ ਜੋ ਕੁਝ ਕਿਹਾ ਜਾਂਦਾ ਉਹ ਹੁੰਦਾ ਨਹੀਂ। ਇਹ ਤਾਂ ਮੈਂ ਬਾਰ-ਬਾਰ ਕਹਿਣਾ। ਤੋ ਹੁਣ ਇਹ ਗੱਲ ਤੁਸੀਂ ਦੇਖ ਵੀ ਲਈ, ਸਾਹਮਣੇ ਸਟੇਜ ਤੇ ਕੀ ਹੁੰਦਾ, ਸਟੇਜ ਦੇ ਪਿੱਛੇ ਕੀ ਚੱਲਦਾ। ਨਿਊਜ਼ ਬਿਹਾਈਂਡ ਨਿਊਜ਼ ਹੁੰਦੀ ਹੈ, ਜਿਹੜੀ ਨਿਊਜ਼ ਦੇ ਪਿੱਛੇ ਖਬਰ ਹੁੰਦੀ ਹੈ ਉਹ ਲੱਭੀ ਜਾਂਦੀ ਹੁੰਦੀ ਹੈ। ਵੈਸੇ ਤਾਂ ਅੱਜ ਕੱਲ੍ਹ ਹਰ ਇੱਕ ਖਬਰ ਚੋਂ ਸੱਚ ਲੱਭਣਾ ਪੈਂਦਾ ਹੈ, ਇਸ ਖਬਰ ਚੋਂ ਸੱਚ ਕਿੰਨਾ ਕੁ ਲੱਭਿਆ ਜਾ ਸਕਦਾ ਹੈ, ਆਉਣ ਵਾਲੇ ਟਾਈਮ 'ਚ ਆਪਾਂ ਦੇਖਦੇ ਰਹਾਂਗੇ। ਲੇਕਿਨ ਇਹ ਕੰਟਰੋਵਰਸ਼ੀਅਲ ਬੰਦਾ, ਚਾਹੇ ਉਹ ਗਵਰਨਰ ਦੇ ਤੌਰ ਤੇ ਔਰ ਜਾਂ ਦੂਜੇ ਪਾਸੇ ਇਹ ਉਪ ਰਾਸ਼ਟਰਪਤੀ ਦੇ ਤੌਰ ਤੇ, ਰਾਜ ਸਭਾ ਦੇ ਚੇਅਰਮੈਨ ਦੇ ਤੌਰ ਤੇ, ਇਹਨਾਂ ਦੇ ਵਿਵਾਦ ਤਾਂ ਚੱਲਦੇ ਰਹੇ ਨੇ ਤੇ ਉਹ ਵਿਵਾਦਾਂ 'ਚ ਹੀ ਉਹ ਚਲੇ ਗਏ। ਔਰ ਕਿਉਂ ਗਏ? ਤੇ ਜੇ ਸੱਚਮੁੱਚ ਹੀ ਸਿਹਤ ਹੈ ਇਹਨਾਂ ਦੇ ਕਾਰਨ, ਤਾਂ ਫਿਰ ਮੋਦੀ ਸਾਹਿਬ ਨਾਲ ਰਲ ਕੇ ਆਪਾਂ ਵੀ ਕਹਿ ਦਿੰਦੇ ਹਾਂ, ਭਾਈ ਤੁਹਾਨੂੰ ਤੁਹਾਡੀ ਚੰਗੀ ਸਿਹਤ ਦੀ ਕਾਮਨਾ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।